ED ਵੱਲੋਂ ਸਾਬਕਾ ਅਕਾਲੀ ਮੰਤਰੀ ਦੀ ਪ੍ਰਾਪਰਟੀ ਡਰੱਗ ਰੈਕੇਟ ਦੇ ਵਿੱਚ ਅਟੈਚ ਕਰਨ ਦੀ ਗੱਲ ਹੋਈ ਹੈ। ਸਾਡੇ ਨਾਲ ਸਰਵਨ ਸਿੰਘ Phillaur ਨੇ। ਹਾਂਜੀ ਸਰ, ਇਹਦਾ ਕੋਈ ਨੋਟਿਸ ਆਇਆ ਤੁਹਾਨੂੰ ਜਾਂ ਇਹ ਕੀ ਮਾਮਲਾ ਹੈ?
ਦੇਖੋ, ਜਿਹੜਾ ਇਹ ਨੋਟਿਸ ਹਾਲੇ ਸਾਨੂੰ ਕੋਈ ਨਹੀਂ, ਮੈਂ ਤਾਂ ਅਖਬਾਰਾਂ 'ਚ ਹੀ ਪੜ੍ਹਿਆ ਵੀ ਸਾਡੀ ਪ੍ਰਾਪਰਟੀ ਜਿਹੜੀ ਆ ਉਹ ਮੇਰੀ ਤੇ ਮੇਰੇ ਲੜਕੇ ਦੀ ਅਟੈਚ ਕੀਤੀ ਗਈ ਆ। ਸਾਨੂੰ ਨੋਟਿਸ ਹਾਲੇ ਕੋਈ ਉਹਦੀ ਜਿਹੜਾ ਅਟੈਚਮੈਂਟ ਆਰਡਰ ਆ ਉਹ ਕੋਈ ਨਹੀਂ ਹਾਲੇ ਸਾਡੇ ਪਾਸ ਪਹੁੰਚਿਆ। ਤੇ ਦੂਸਰੀ ਗੱਲ, ਜਿਹੜੀ ਪਹਿਲੀ ਗੱਲ ਆ ਜਿਹੜੀ ਬੜੀ ਮੈਂ ਸਮਝਦਾ ਬੜੀ ਗੰਭੀਰ ਆ, ਸੀਰੀਅਸ ਆ, ਸਾਡਾ ਨਾਂ, ਮੇਰਾ ਨਾਂ ਤੇ ਭੋਲੇ ਦਾ, ਮੇਰੇ ਲੜਕੇ ਦਾ ਨਾਂ ਭੋਲੇ ਦੇ ਨਾਲ ਅਟੈਚ ਕੀਤਾ ਜਾ ਰਿਹਾ, ਜਿਹੜੀ ਕਿ ਕਿਸੇ ਪੰਜਾਬ ਪੁਲਿਸ ਨੇ ਵੀ ਇਨਵੈਸਟੀਗੇਸ਼ਨ ਕੀਤੀ, ਉਹ ਵੀ ਉਹਦੇ ਨਾਲ ਕੋਈ ਲਿੰਕ ਸਾਬਤ ਨਹੀਂ ਕਰ ਸਕੇ ਭੋਲੇ ਨਾਲ ਮੇਰੇ ਜਾਂ ਮੇਰੇ ਲੜਕੇ ਦੇ। ਤੇ ਭੋਲੇ ਨੇ ਦੋ ਬੰਦਿਆਂ ਦਾ ਨਾਂ ਲਿਆ ED ਦੇ ਵਿੱਚ, ਜਿਹੜੀ ਰਿਕਾਰਡ ਮੇਰੇ ਲੜਕੇ ਦਾ ਤੇ ਬਿਕਰਮ ਮਜੀਠੀਏ ਦਾ। ਪਰ ਅਫਸੋਸ ਦੀ ਗੱਲ ਇਹ ਆ ਕਿ ਉਹਦੇ ਵਿੱਚ ਸਾਨੂੰ ਬਦਨਾਮ ਕਰਨ ਦੀ ਖਾਤਰ ਪੋਲੀਟੀਕਲੀ, ਕਿਉਂਕਿ ਮੇਰੀ ਪਾਰਟੀ ਦੇ ਵਿੱਚ ਸੀਨੀਅਰਟੀ ਜਿਹੜੀ ਆ ਉਹ ਨੈਕਸਟ ਟੂ CM ਸੀ। ਜੇ ਮੇਰੀ ਐਲੀਵੇਸ਼ਨ ਜਦੋਂ ਕੋ ਹੁੰਦੀ ਸੀ ਤੇ ਮਜੀਠੀਏ ਹੁਣਾਂ ਤੋਂ ਜਾਂ ਇਹਨਾਂ ਤੋਂ ਜਿਹੜੇ ਯੰਗਸਟਰ ਲੀਡਰ ਆ ਇਹਨਾਂ ਤੋਂ ਬਰਦਾਸ਼ਤ ਨਹੀਂ ਸੀ ਹੁੰਦੀ। ਸਪੋਜ਼ ਜਿੱਦਾਂ 2007 ਦੇ ਵਿੱਚ ਮੈਨੂੰ ਮਿਨਿਸਟਰ ਬਣਾਉਣਾ ਚਾਹੁੰਦੇ ਸੀ ਸਰਕਾਰ ਲੀਡਰ ਬਾਦਲ ਸਾਹਿਬ, ਪਰ ਇਹਨੇ ਘਰ 'ਚ ਲੜਾਈ ਪਾਈ ਵੀ ਨਹੀਂ ਮੇਰੇ ਮੁੰਡੇ ਨੂੰ, ਮੇਰੇ ਭਰਾ ਨੂੰ ਬਣਾਓ, ਹਰਸਿਮਰਤ ਨੇ ਕਿਹਾ, ਬਾਦਲ ਨੇ ਉਹਨਾਂ ਨੂੰ ਬਣਾਤਾ। ਉਦੋਂ ਤੋਂ ਇਹਦੇ ਰੜਕਦੀ ਸੀ ਵੀ ਮੇਰੇ ਰਾਹ ਦੇ ਵਿੱਚ ਜੇ ਮੇਰੀ ਕੋਈ ਬਣਦਾ ਤਾਂ ਇਹ ਸੀਨੀਅਰ ਕਰਕੇ ਬਣਦਾ। ਉਹ ਸੀਨੀਅਰਟੀ ਨੂੰ ਲੈ ਕੇ ਹੀ ਮੈਨੂੰ ਬਦਨਾਮ ਕਰਨ ਦੀ ਖਾਤਰ ਇਹ ਸਾਰਾ ਜਿਹੜਾ ਸ਼ੜਯੰਤਰ ਆ, ਇਹ ਡਰੱਗ ਨਾਲ ਇਹ ਸਾਡਾ ਨਾਂ ਜੋੜਿਆ ਗਿਆ, ਜਦੋਂ ਕਿ ਭੋਲੇ ਨਾਲ ਸਾਡੇ ਕੋਈ ਸੰਬੰਧ ਹੈ ਹੀ ਨਹੀਂ। ਨਾ ਪੰਜਾਬ ਪੁਲਿਸ ਸਾਬਤ ਕਰ ਸਕੀ ਹੈ ਡਿਊਰਿੰਗ ਇਨਵੈਸਟੀਗੇਸ਼ਨ, ਪੁਲਿਸ ਪੰਜਾਬ ਦੀ ਪੁਲਿਸ ਨੇ ਵੀ ਕੀਤੀ ਤੇ ED ਦੇ ਵਿੱਚ ਵੀ ਸਾਡਾ ਮੱਲੋ ਮੱਲੀ ਨਾਂ ਭੋਲੇ ਨਾਲ ਜੋੜਿਆ ਜਾ ਰਿਹਾ, ਜਦੋਂ ਕਿ ਸਾਨੂੰ ਸਮਨ ਆਏ, ਅਸੀਂ ਪੂਰਾ ਕੋਆਪਰੇਟ ਕੀਤਾ ED ਦੇ ਨਾਲ, ਮੈਂ ਵੀ ਮੇਰੇ ਲੜਕੇ ਨੇ ਵੀ, ਤੇ ਸਾਨੂੰ ਹਾਲੇ ਸਮਨ ਆਏ ਨਹੀਂ ਸੀ, ਪਰ ਇਹਨਾਂ ਨੇ ਮਜੀਠੀਏ ਕੋਲ ਪਬਲਿਕ ਰਿਲੇਸ਼ਨ ਮਹਿਕਮਾ ਸੀ, ਇਹਨੇ ਮੈਨੇਜ ਕਰਕੇ ਸਾਡੇ ਖਿਲਾਫ ਸਮਨ ਆਉਣ ਤੋਂ ਪਹਿਲਾਂ ਹੀ ਇੱਕ ਮੀਡੀਆ 'ਚ ਸਾਡੇ ਖਿਲਾਫ ਉਹ ਜੰਗ ਛੇੜ ਦਿੱਤੀ ਸਾਡੇ ਖਿਲਾਫ, ਤੇ ਸਮਨ ਸਾਨੂੰ ਇੱਕ ਮਹੀਨੇ ਬਾਅਦ ਆਏ ਆ। ਤੇ ਉਹ ਸਮਨ ਆਉਣ ਤੋਂ ਬਾਅਦ ਅਸੀਂ ਪੂਰਾ ਕੋਆਪਰੇਟ ਕੀਤਾ ਮੀਡੀਆ ਨਾਲ, ਤੇ ਮਜੀਠੀਏ ਨੂੰ ਸਮਨ ਆਏ ਹੀ ਨਹੀਂ, ਭੇਜੇ ਹੀ ਨਹੀਂ। ਤੇ ਜਦੋਂ ਬੀਜੇਪੀ ਦੇ ਲੀਡਰਾਂ ਨੇ, ਅਕਾਲੀ ਦਲ ਦੇ ਲੀਡਰ ਤੇ ਨਹੀਂ ਬੋਲੇ ਕਿਉਂਕਿ ਹੁਣ ਪਾਰਟੀ ਦਾ ਡਿਸਪਲਿਨ ਸੀ, ਬੀਜੇਪੀ ਦੇ, ਕਿਉਂਕਿ ਅਕਾਲੀ ਦਲ ਨਾਲ ਉਦੋਂ ਸੰਬੰਧ ਚੰਗੇ ਨਹੀਂ ਸੀ, ਬੀਜੇਪੀ ਦੇ ਲੀਡਰਾਂ ਨੇ ਤੇ ਮੀਡੀਆ ਨੇ ਕਿਹਾ ਵੀ ਇੱਕ ਨੂੰ ਤੁਸੀਂ ਬੁਲਾ ਲਿਆ, ਇੱਕ ਨੂੰ ਕਿਉਂ ਨਹੀਂ ਬੁਲਾਇਆ? ਫਿਰ ED ਨੂੰ ਮਜੀਠੀਏ ਨੂੰ ਵੀ ਸੱਦਿਆ, ਤੇ ਮਜੀਠੀਏ ਨੂੰ ਇੱਕ ਵਾਰੀ ਸੱਦ ਕੇ ਇੱਕ ਘੰਟਾ ਉਹਨੂੰ ਬਿਠਾਲ ਕੇ ਤਾਂ ਉਹਨੂੰ ਭੇਜ ਦਿੱਤਾ। ਤੇ ਸਾਨੂੰ 4-4 ਘੰਟੇ ਸਾਡੀ ਇਨਵੈਸਟੀਗੇਸ਼ਨ ਹੋਈ ਤੇ 4-4 ਵਾਰੀ ਸਾਨੂੰ ਬੁਲਾਇਆ, ਤੇ ਉਹਦੇ ਵਿੱਚ ਜਿਹੜੇ ਸਾਡੇ ਕੋ ਐਸੋਸੀਏਟਡ ਬੰਦੇ ਸੀ ਉਹਨਾਂ ਦੀ ਵੀ ਹੋਈ, ਜਿਹੜਾ ਸਾਡੇ ਨਾਲ ਜਿੱਦਾਂ ਗਾਭੇ ਦਾ ਨਾਲ ਸਾਡੇ ਨਾਲ ਜੋੜਦੇ ਸੀ ਉਹਨਾਂ ਦੀ ਵੀ ਹੋਈ, ਤੇ ਜਿਹੜੇ ਉਹਦੇ ਚੋਂ ਕਲਪਰੇਟ ਪਾਏ ਗਏ ਉਹਨਾਂ ਦੀ ਚਾਰਜ ਸ਼ੀਟ ਜਿਹੜੀ ਆ ਉਹ ਸਾਲ ਡੇਢ ਸਾਲ ਪਹਿਲਾਂ ਫਾਈਲ ਕਰ ਦਿੱਤੀ, ਤੇ ਸਾਡੀ ਉਹਦੇ ਚ ED ਨੂੰ ਕੁਝ ਨਹੀਂ ਲੱਭਿਆ ਤੇ ਸਾਡਾ ਉਸ ਚਾਰਜ ਸ਼ੀਟ ਦੇ ਵਿੱਚ ਨਾਂ ਸੀ। ਜੇ ਅਸੀਂ ਦੋਸ਼ੀ ਹੁੰਦੇ ਤਾਂ ਉਸ ਵਕਤ ਹੀ ਸਾਡਾ ਉਸ ਚਾਰਜ ਸ਼ੀਟ ਦੇ ਵਿੱਚ ਵੀ ਨਾਂ ਆ ਜਾਣਾ ਚਾਹੀਦਾ ਸੀ।
ਜਿਹੜੀ ED ਦੀ ਪ੍ਰੋਸੀਡਿੰਗ ਹੈ, ਉਹ ਕਿੱਥੇ ਤੱਕ ਪੁੱਜੇ ਸੀ?
ED ਦੀ ਪ੍ਰੋਸੀਡਿੰਗ ਸਾਡੀ ਤਾਂ ਹੋ ਗਈ ਸੀ ਕੰਪਲੀਟ, ਸਾਡੀ ਸਟੇਟਮੈਂਟ ਵੀ ਹੋ ਗਈ ਸੀ, ਮੇਰੇ ਲੜਕੇ ਦੀ ਦਮਨ ਦੀ ਵੀ ਸਟੇਟਮੈਂਟ ਹੋ ਗਈ ਸੀ, ਮੇਰੀ ਵੀ ਹੋ ਗਈ ਸੀ। ਉਸ ਸਟੇਟਮੈਂਟ ਦੇ ਆਧਾਰ ਤੇ ਉਹਨਾਂ ਨੇ ਜਿਹੜੇ ਜਿਹੜੇ ਰਿਕੁਆਇਰਡ ਡਾਕੂਮੈਂਟ ਸੀ ਸਾਡੀ ਪ੍ਰਾਪਰਟੀ ਦੇ, ਬੈਂਕਾਂ ਦੇ, ਉਹ ਅਸੀਂ ਸਾਰੇ ਸਬਮਿਟ ਕਰ ਦਿੱਤੇ ਸੀ। ਉਹ ਦੇਖ ਕੇ, ਇਨਵੈਸਟੀਗੇਸ਼ਨ ਕਰਕੇ ਹੀ ਜਿਹੜੀ ਚਾਰਜ ਸ਼ੀਟ ਆ ਉਹ ਜਿਹੜੇ ਗਾਬਾ ਪਰਿਵਾਰ ਸੀ ਉਹਨਾਂ ਦੀ ਫਾਈਲ ਪੇਸ਼ ਕਰ ਦਿੱਤੀ, ਸਬਮਿਟ ਕਰਤੀ, ਤੇ ਸਾਡਾ ਉਹਦੇ ਚ ਨਾਂ ਹੈ ਨਹੀਂ ਸੀ। ਤੇ ਉਦੋਂ ਬਾਅਦ ਜਦੋਂ ਇਲੈਕਸ਼ਨ ਦੇ ਵਿੱਚ 2 ਮਹੀਨੇ ਰਹਿ ਗਏ, ਫਰੈਸ਼ ਸਮਨ ਜਿਹੜੇ ਆ ਉਹ ਮੇਰੇ ਲੜਕੇ ਨੂੰ ਉਹਨਾਂ ਨੇ ਭੇਜੇ ਵੀ ਤੁਸੀਂ ਇਹ ਇਹ ਡਾਕੂਮੈਂਟ ਲੈ ਕੇ ਫਿਰ ਪੇਸ਼ ਹੋਵੋ। ਉਹ ਡਾਕੂਮੈਂਟ ਜਦੋਂ ਕਿ ਅਸੀਂ ਆਲਰੇਡੀ ਵੀ ਸਬਮਿਟ ਕਰ ਚੁੱਕੇ ਸੀ। ਜਿੰਨੀ ਵਾਰੀ ਇਨਵੈਸਟੀਗੇਸ਼ਨ ਹੋਈ, ਅਸੀਂ ਉਹ ਡਾਕੂਮੈਂਟ ਜੋ ਜੋ ਉਹਨਾਂ ਨੇ ਮੰਗੇ ED ਨੇ, ਅਸੀਂ ਉਹ ਉਹਨਾਂ ਨੂੰ ਸਬਮਿਟ ਕਰਦੇ ਰਹੇ ਹਾਂ। ਤੇ ਹੁਣ ਆ ਜਦੋਂ ਇਲੈਕਸ਼ਨ ਆਈਆਂ ਤੇ ਮੈਨੂੰ ਪਤਾ ਸੀ ਵੀ ਮੇਰੇ ਤੇ ਇਸ ਕਰਕੇ ਇਹਨਾਂ ਨੇ ਮੈਨੂੰ ਪਾਰਟੀ ਚੋਂ ਮਿਨੀਮਾਈਜ਼ ਕਰ ਰਹੇ ਆ, ਮੈਨੂੰ ਟਿਕਟ ਵੀ ਨਹੀਂ ਦੇਣੀ। ਮੈਨੂੰ ਵੀ ਇਸ ਗੱਲ ਦਾ ਵੀ ਪਤਾ ਸੀ ਤੇ ਮੈਨੂੰ ਇਸ ਗੱਲ ਦਾ ਵੀ ਪਤਾ ਸੀ ਵੀ ਇਹ ਸਾਰਾ ਕੁਝ ਮੈਨੂੰ ਬਦਨਾਮ ਕਰਨ ਦੀ ਖਾਤਰ ਹੋ ਰਿਹਾ, ਤੇ ਮੈਂ ਇਹਨਾਂ ਦੀ ਮਿਸਮੈਨੇਜ ਤੇ ਡਬਲ ਸਟੈਂਡਰਡ, ਵੀ ਇੱਕ ਨੂੰ ਤਾਂ ਤੁਸੀਂ ਬਚਾ ਰਹੇ ਆ ਕਿਉਂਕਿ ਮਜੀਠੀਆ ਹੁਣ ਸੁਖਬੀਰ ਦਾ ਸਾਲਾ ਆ, ਹਰਸਿਮਰਤ ਦਾ ਭਰਾ ਆ, ਤੇ ਉੱਥੇ ਉਹ ਉਹਨਾਂ ਦਾ ਬਚਾਅ ਕਰਦੇ ਸੀ ਤੇ ਇਹ ਜਸਟੀਫਾਈ ਕਰਨ ਦੀ ਖਾਤਰ ਹੀ ਤੇ ਸਾਡੇ ਤੇ ਸਾਰਾ ਦਬਾਅ ਪਾ ਕੇ, ਕਿਉਂਕਿ ਤਾਕਤ ਸੀ, ਤਾਕਤ ਦੇ ਨਾਲ ਉਹਨੂੰ ਬਚਾ ਰਹੇ ਆ ਤੇ ਸਾਨੂੰ ਫਸਾ ਰਹੇ ਆ। ਤੇ ਹੁਣ ਫਰੈਸ਼ ਸਮਨ ਦੇ ਵਿੱਚ ਇਹਨਾਂ ਨੇ ਆ ਜਿਹੜਾ ਕੀਤਾ ਤੇ ਆ ਹੁਣ ਤੁਹਾਡੇ ਸਾਹਮਣੇ ਹੀ ਅਖਬਾਰਾਂ 'ਚ ਮੈਂ ਪੜ੍ਹਿਆ ਕਿ ਤੁਹਾਡੀ ਪ੍ਰਾਪਰਟੀ ਅਟੈਚ ਕਰ ਲਈ ਗਈ ਆ।
ਜਦੋਂ ਤੁਹਾਡੇ ਕਾਂਗਰਸ 'ਚ ਜਾਣ ਦੀ ਗੱਲ ਹੋਣ ਲੱਗੀ ਸੀ, ਦੂਸਰਾ ਜਿਹੜਾ ਸੰਮਨ ਹੈ ਉਹ ਉਦੋਂ ਹੀ ਆਇਆ ਸੀ?
ਨਹੀਂ, ਉਦੋਂ ਪਹਿਲਾਂ ਆ ਗਿਆ ਸੀ। ਉਦੋਂ ਪਹਿਲਾਂ ਇਸ ਕਰਕੇ ਉਹ ਵੀ ਆਇਆ ਸੀ ਵੀ ਇਹ ਤਾਂ ਬਚ ਗਏ, ਵੀ ਇਹ ਤਾਂ ਬਚ ਗਏ, ਵੀ ਇਹਨੂੰ ਤੇ ਦਬਾਅ ਪਾ ਕੇ ਇਹਨਾਂ ਨੇ, ਕਿਉਂਕਿ ਗਵਰਨਮੈਂਟ ਇਹਨਾਂ ਦੀ ਭਾਈਵਾਲ ਆ, ਉੱਥੇ ਮਿਨਿਸਟਰ ਆ, ਇਹਨਾਂ ਨੇ ਉੱਥੇ ਗੰਢ ਤਰੁੱਪ ਕਰਕੇ ਸਾਰਾ ਪ੍ਰੈਸ਼ਰ ਪਾ ਕੇ ਦੁਬਾਰਾ ਸਾਡੇ ਸਮਨ ਵੀ ਉਧਰੋਂ ਬਚ ਗਿਆ, ਦੁਬਾਰਾ ਸਮਨ ਕਰਾ ਕੇ ਸਾਨੂੰ ਇਹ ਇੱਧਰ ਫਸਾਇਆ ਗਿਆ ਤਾਂ ਕਿ ਕਾਂਗਰਸ ਵਿੱਚ ਵੀ ਨਾ ਇਹ ਕੋਈ ਲੈ ਸਕਣ। ਹਾਲਾਂਕਿ ਕਾਂਗਰਸ ਵਾਲੇ ਮੈਨੂੰ ਟਿਕਟ ਦੇਣਾ ਚਾਹੁੰਦੇ ਸੀ ਔਰ ਮੈਂ ਕਾਂਗਰਸ ਦੀ ਟਿਕਟ ਤੇ ਜਿੱਤਣਾ ਵੀ ਸੀ, ਪਰ ਇਹ ਜੇ ਮੈਂ ਉੱਥੋਂ ਜਿੱਤਦਾ ਸੀ ਤੇ ਇਹਨਾਂ ਦੀ ਬਦਨਾਮੀ ਹੋਰ ਹੋਣੀ ਸੀ। ਇਸ ਕਰਕੇ ਵੀ ਮੈਂ ਉਧਰ ਵੀ ਨਾ ਅੱਗੇ ਵੱਧ ਸਕਾਂ, ਵੀ ਸਾਰੀ ਬਦਨਾਮੀ ਜਿਹੜੀ ਆ ਮਜੀਠੀਏ ਨੂੰ ਬਚਾ ਲਈਏ ਤੇ ਇਹਦੇ ਤੇ ਸਾਰੀ ਜਿਹੜੀ ਆ ਠੋਕ ਦੇ।
ਹੁਣ ਜਿਹੜਾ ਸੈਸ਼ਨ ਚੱਲ ਰਿਹਾ ਹੈ, ਉਹਦੇ 'ਚ ਸਿੱਧੂ ਮਜੀਠੀਆ ਨੂੰ ਕਹਿ ਰਿਹਾ ਨਸ਼ੇ ਬਾਰੇ, ਤੇ ਕੀ ਇਹ ਸਾਰਾ ਕੁਝ ਮੋੜਨ ਵਾਸਤੇ ਵੀ ਹੋ ਸਕਦਾ ਹੈ?
ਦੇਖੋ, ਇਹ ਪੋਲੀਟੀਕਲੀ ਤਾਂ ਹੈ, ਇਹ ਸਾਰਾ ਕੇਸ ਹੀ ਪੋਲੀਟੀਕਲਾਈਜ਼ ਕੀਤਾ ਗਿਆ। ਹੁਣ ਤੁਸੀਂ ਦੱਸੋ, ਭੋਲੇ ਨੇ ਨਾ ਮੇਰੇ ਲੜਕੇ ਦਾ ਲਿਆ, ਅਖਬਾਰ 'ਚ ਵੀ ਆ ਗਿਆ, ਉਹਨੇ ਉੱਥੇ ਸਟੇਟਮੈਂਟ ਵੀ ਦੇਤੀ, ਮਜੀਠੀਏ ਦਾ ਵੀ ਆ ਗਿਆ। ਜਿਹੜੇ ਬੰਦੇ ਕੋ ਅਕਿਊਜ਼ਡ ਸੀ ਮਜੀਠੀਏ ਦੇ ਨਾਲ ਔਰ ਜਿਹੜੇ ਮਜੀਠੀਏ ਦੇ ਤਾਂ ਸੁਖਬੀਰ ਦੇ ਨੇੜੇ ਬੰਦੇ ਸੀ, ਉਹਨਾਂ ਦੇ ਨਾਂ ਵੀ ਵਿੱਚ ਆਏ, ED ਦੇ ਵਿੱਚ ਸਟੇਟਮੈਂਟ ਆਇਆ। ਜਿੱਦਾਂ ਕਿ ਉਹ ਮੁਕਤਸਰ ਤੋਂ ਐਮਐਲਏ ਬਣਿਆ ਰੋਜੀ ਬਰਕੰਦੀ, ਉਹਦੇ ਖਿਲਾਫ ਸਟੇਟਮੈਂਟ ਦੇ ਕੇ ਗਏ ਆ ਵੀ ਜੀ ਇਹਦੇ ਸੰਬੰਧ ਜਿਹੜੇ ਆ ਇੱਦਾਂ ਇੱਦਾਂ ਨੇ ਪੈਸਾ ਨਜਾਇਜ਼ ਬਣਾਇਆ। ਉਹਨੂੰ ਬੁਲਾਇਆ ਨਹੀਂ ਕਿਉਂਕਿ ਸੁਖਬੀਰ ਦੇ ਤੇ ਮਜੀਠੀਏ ਦੇ ਨੇੜੇ ਸੀ, ਉਹਨੂੰ ਬੁਲਾਇਆ ਨਹੀਂ ਤੇ ਸਾਡਾ ਭੋਲੇ ਦੇ ਕਹਿਣ ਤੇ ਸਾਨੂੰ ਉਹਨਾਂ ਨੇ ਦੁਬਾਰਾ ਬੁਲਾ ਲਿਆ। ਇਹ ਡਬਲ ਸਟੈਂਡਰਡ ਆ ਅਕਾਲੀ ਦਲ ਦਾ, ਅਕਾਲੀ ਦਲ ਦੀ ਸਰਕਾਰ ਦਾ। ਤੇ ਮੈਂ ਤਾਂ ਇਹ ਵੀ ਕਹੂੰਗਾ ਵੀ ਸੈਂਟਰ ਗਵਰਨਮੈਂਟ ਇਹਨਾਂ ਦੀ ਬਦਨਾਮੀ ਆਪਣੇ ਸਿਰ ਤੇ ਕਿਉਂ ਲੈ ਰਹੀ ਹੈ? ਬੀਜੇਪੀ ਨੂੰ ਫੇਅਰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਜੇ ਮਜੀਠੀਏ ਨੂੰ ਸਮਨ ਆਏ ਸੀ, ਉਹਦੀ ਵੀ ਇਨਵੈਸਟੀਗੇਸ਼ਨ ਪ੍ਰੋਪਰ ਹੋਣੀ ਚਾਹੀਦੀ ਸੀ।
ਪਰ ਜਿਹੜੀ ਏਜੰਸੀਆਂ ਨੇ ਇਹਦੀ ਜਾਂਚ ਕੀਤੀ ਤੇ ਉਹਨਾਂ ਦਾ ਰਿਜ਼ਲਟ ਤਾਂ ਇਹ ਹੈ, ਫਿਰ ਹੁਣ ਹੋਰ ਕਿਹੜੀ ਏਜੰਸੀ ਜਾਂਚ ਕਰੇ? ਦੁਬਾਰਾ ਕਿਹੜੀ ਏਜੰਸੀ ਜਾਂਚ ਕਰੇ, ਤੁਹਾਨੂੰ ਕੀ ਲੱਗਦਾ?
ਨਹੀਂ, ਜੇ ਇਨਵੈਸਟੀਗੇਸ਼ਨ ED ਕਰੇ ਉਹਦੀ ਪ੍ਰੋਪਰ, ਕਿਉਂਕਿ ED ਨੇ ਬਿਕਰਮ ਨੂੰ ਸਿਰਫ ਇੱਕ ਵਾਰੀ ਬੁਲਾਇਆ ਇੱਕ ਘੰਟੇ ਲਈ, ਇੱਕ ਘੰਟੇ ਲਈ। ਤੇ ਉਹ ਸੇਮ ਕੇਸ ਸਾਡੇ ਕੋਲ, ਸਾਡੀ ਤਾਂ ਪ੍ਰਾਪਰਟੀ ਆ, ਘਰ ਆ ਜਾਂ ਜਿਹੜੇ ਦਮਨ ਦੇ ਆ, ਤੇ ਉਹਨਾਂ ਦੀ ਤਾਂ ਪਤਾ ਨਹੀਂ ਅਰਬਾਂ ਖਰਬਾਂ ਦੀ, ਉਹਨਾਂ ਦੀ ਕਿਉਂ ਨਹੀਂ ਇਨਵੈਸਟੀਗੇਸ਼ਨ ਹੋਈ? ਕਿੱਥੋਂ ਆਈ, ਕਿੱਦਾਂ ਬਣਾਈ, ਭੋਲੇ ਦੇ ਲਿੰਕ, ਉਹ ਤਾਂ ਸਾਰਿਆਂ ਨੇ ਸਬੂਤ ਦਿੱਤੇ ਆ, ED ਦੀ ਸਟੇਟਮੈਂਟ ਰਿਕਾਰਡ ਕਰਾਈਆਂ ਉਹਦੇ ਖਿਲਾਫ। ਸਾਡੇ ਖਿਲਾਫ ਤਾਂ ਕਿਸੇ ਨੇ ਸਟੇਟਮੈਂਟ ਰਿਕਾਰਡ ਕਰਾਈ ਨਹੀਂ। ਜਿੰਨੇ ਸਾਡੇ ਨਾਲ ਕੀਤੇ ਸੀਗੇ ਐਸੋਸੀਏਟਡ, ਕਿਸੇ ਐਸੋਸੀਏਟਡ ਬੰਦੇ ਨੇ ਸਾਡੇ ਖਿਲਾਫ ਸਿੰਗਲ ਵਰਡ ਨਹੀਂ ਬੋਲਿਆ। ਜਦੋਂ ਕਿ ਜਿਹੜੇ ਇਹਦੇ ਨਾਲ ਸੀ, ਮਜੀਠੀਏ ਦੇ ਨਾਲ ਜਿਹੜੀ ਟੀਮ ਸੀ, ਉਹਨੇ ਸਾਰਿਆਂ ਨੇ ਇਹਦੇ ਖਿਲਾਫ ਉੱਥੇ ਸਟੇਟਮੈਂਟਾਂ ਰਿਕਾਰਡ ਕਰਾਈਆਂ। ਤੇ ਜਿਹਦੇ ਖਿਲਾਫ ਸਾਰਿਆਂ ਨੇ ਸਟੇਟਮੈਂਟ, ਉਹਨੂੰ ਬਚਾ ਲਿਆ, ਤੇ ਜਿਹਦੇ ਖਿਲਾਫ ਕਿਸੇ ਨੇ ਬੋਲਿਆ ਨਹੀਂ ਤੇ ਉਹਨੂੰ ਟੰਗ ਦਿੱਤਾ।
ਜਦੋਂ ਮਜੀਠੀਆ ਦਾ ਨਾਮ ਆਉਣਾ ਸ਼ੁਰੂ ਹੋਇਆ, ਉਦੋਂ ਹੀ ਬਾਦਲ ਸਾਹਿਬ ਨੇ ਕਿਹਾ ਨਹੀਂ ਨਹੀਂ, ਇੱਦਾਂ ਦੀ ਗੱਲ ਨਹੀਂ ਹੈ। ਬਾਕੀ ਹੋਰ ਕਿਸੇ ਮਸਲੇ ਤੇ ਤਾਂ ਉਹਨਾਂ ਨੇ ਇੱਦਾਂ ਦੀ ਗੱਲ ਨਹੀਂ ਕੀਤੀ, ਹੋਰ ਕਿਸੇ ਦੇ ਨਾਮ ਤੇ ਤਾਂ ਨਹੀਂ ਕਿਹਾ।
ਨਹੀਂ, ਉਹ ਬਾਦਲ ਨੂੰ ਇਸ ਕਰਕੇ ਆ ਨਾ ਕਿਉਂਕਿ ਬਾਦਲ ਦਾ ਹੁਣ ਉਹ ਬਾਦਲ ਦਾ ਉਹ ਲੜਕੇ ਦਾ ਸਾਲਾ ਆ, ਬਾਦਲ ਉਹਨੂੰ ਤਾਂ ਬਚਾਉਂਦਾ ਰਿਹਾ। ਬਾਦਲ ਸਾਹਿਬ ਨੇ ਅਸੈਂਬਲੀ ਦੇ ਵਿੱਚ ਕਲੀਨ ਚਿੱਟ ਉਹਨੂੰ ਤਾਂ ਦਿੰਦਾ ਰਿਹਾ, ਲੇਕਿਨ ਸਾਡਾ ਨਾਂ ਤੱਕ ਨਹੀਂ ਜ਼ਿਕਰ ਕੀਤਾ।
ਤੁਸੀਂ ਅਸੈਂਬਲੀ 'ਚ ਵੀ ਇਸ ਮੁੱਦੇ ਤੇ ਗੱਲ ਕੀਤੀ ਸੀ?
ਮੈਂ ਅਸੈਂਬਲੀ ਦੇ ਵਿੱਚ ਜਦੋਂ ਚਾਰਜ ਸ਼ੀਟ ਜਿਹੜੀ ਸੀ ਸਾਡੇ ਨਾਲ ਜਿਹੜੇ ਐਸੋਸੀਏਟ ਬੰਦੇ ਸੀ, ਜਦੋਂ ਉਹਨਾਂ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ, ਸਾਡੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ, ਜਦੋਂ ਚਾਰਜ ਸ਼ੀਟ ਜਿਹੜੀ ਸੀ ਉਹ ਕੋਰਟ 'ਚ ਉਹਨਾਂ ਨੇ ED ਨੇ ਫਾਈਲ ਕਰ ਦਿੱਤੀ। ਮੇਰੇ ਵਕੀਲ ਨੇ ਸਾਨੂੰ ਕਹਿ ਵੀ ਤੁਹਾਡਾ ਕੰਮ ਠੀਕ ਹੈ ਜੀ, ਤੁਹਾਡੀ ਜੇ ਹੋਣੀ ਹੁੰਦੀ ਤੇ ਇਹਦੇ ਵਿੱਚ ਹੀ ਚਾਰਜ ਸ਼ੀਟ ਕਰ ਦੇਣੀ ਸੀ। ਉਹ ਜਿਹੜੀ ਚਾਰਜ ਸ਼ੀਟ ਸੀ ਉਹ ਸਾਰੀ ਲੈ ਕੇ ਮੈਂ ਬਾਦਲ ਸਾਹਿਬ ਨੂੰ ਕਿਹਾ ਵੀ ਆਹ ਦੇਖੋ ਜੀ, ਵੀ ਸਾਡਾ ਇਹਦੇ 'ਚ ਨਾਂ ਹੈ ਨਹੀਂ। ਉਹਨਾਂ ਨੇ ਆਪਣੇ ਪ੍ਰਿੰਸੀਪਲ ਸੈਕਟਰੀ ਨੂੰ ਕਿਹਾ ਵੀ ਇਹਨੂੰ ਦੇਖੋ। ਪ੍ਰਿੰਸੀਪਲ ਸੈਕਟਰੀ ਨੇ ਸਾਰਾ ਦੇਖ ਕੇ ਕਹਿੰਦਾ ਜੀ ਇਹਨਾਂ ਦਾ ਉਹਦੇ ਵਿੱਚ ਨਾਂ ਹੈ ਨਹੀਂ, ਕਿਸੇ ਪਰਿਵਾਰ ਦਾ ਮੈਂਬਰ ਦਾ ਨਾਂ ਹੈ ਨਹੀਂ। ਤੇ ਸਾਡੀ ਤਾਂ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਚਾਰਜ ਸ਼ੀਟ 'ਚ ਨਾਂ ਆਇਆ ਨਹੀਂ ਤੇ ਉਹਦੀ ਇਨਵੈਸਟੀਗੇਸ਼ਨ ਹੀ ਨਹੀਂ ਹੋਈ। ਪਹਿਲਾਂ ਉਹਨੂੰ ਸੱਦਿਆ ਹੀ ਨਹੀਂ, ਬੁਲਾਇਆ ਹੀ ਨਹੀਂ ਮਜੀਠੀਏ ਨੂੰ। ਫਸਟ ਥਿੰਗ, ਪਹਿਲਾਂ ਤਾਂ ED ਨੇ ਉਹਨੂੰ ਬੁਲਾਇਆ ਹੀ ਨਹੀਂ, ਸਾਨੂੰ ਪਹਿਲਾਂ ਹੀ ਬੁਲਾ ਲਿਆ। ਉਹਨੂੰ ਬੁਲਾਇਆ ਮਹੀਨੇ ਬਾਅਦ ਜਦੋਂ ਆਪੋਜੀਸ਼ਨ ਦਾ, ਹੋਰ ਲੋਕਾਂ ਦਾ ਦਬਾਅ ਪੈ ਗਿਆ। ਜੇ ਉਹਨੂੰ ਬੁਲਾ ਲਿਆ ਤੇ ਉਹਨੂੰ ਇੱਕ ਵਾਰੀ ਸੱਦ ਕੇ ਛੱਡ ਦਿੱਤਾ, ਤੇ ਸਾਨੂੰ ਚਾਰ ਚਾਰ ਵਾਰੀ ਸੱਦ ਕੇ, ਤੇ ਜਦੋਂ ਸਾਡੀ ਕੋਈ ਨਹੀਂ ਨਿਕਲੀ, ਦੁਬਾਰਾ ਫੇਰ ਸਾਡੇ ਉਹੀ ਸਮਨ ਦੁਬਾਰਾ ਮੇਰੇ ਲੜਕੇ ਨੂੰ ਬੁਲਾ ਕੇ। ਉਹਦੇ ਵਿੱਚ ਆ ਹੁਣ ਸਾਰਾ ਜਿਹੜਾ ਘਟਨਾਕ੍ਰਮ ਆ, ਫਿਰ ਮੈਂ ਅਕਾਲੀ ਦਲ ਵੀ ਛੱਡ ਦਿੱਤਾ। ਉਹਨਾਂ ਨੂੰ ਇਹ ਵੀ ਤਕਲੀਫ ਸੀ ਵੀ ਅਕਾਲੀ ਦਲ ਛੱਡ ਕੇ ਸਾਡੇ ਖਿਲਾਫ ਬੋਲੂਗਾ। ਮੈਂ ਬੋਲਿਆ ਵੀ ਆ, ਮੈਂ ਅਕਾਲੀਆਂ ਦੇ ਖਿਲਾਫ ਸਾਰੀਆਂ ਸਟੇਜਾਂ ਤੇ, ਮੈਂ ਨਵਾਂ ਸ਼ਹਿਰ, ਮੈਂ ਕਰਤਾਰਪੁਰ ਤੇ ਮੈਂ ਆਦਮਪੁਰ, ਮੈਂ ਸਾਰੇ ਬੋਲਿਆ ਵੀ ਆ ਉੱਥੇ ਇਹਨਾਂ ਦੇ ਖਿਲਾਫ।
ਇਹ ਹੁਣ ਉਹਦਾ ਹੀ ਬਦਲਾ ਲਿਆ ਜਾ ਰਿਹਾ।
ਇਹ ਉਹ ਬਦਲਾ ਹੀ ਆ ਨਾ। ਉਧਰ ਪਹਿਲਾਂ ਸੀਨੀਅਰਟੀ ਦਾ ਸੀ ਵੀ ਇਹਨੂੰ ਕੱਢੀਏ, ਹੁਣ ਇਹ ਬਦਲੇ ਲੈਣ ਦੀ ਭਾਵਨਾ ਨਾਲ ਆ ਵੀ ਮਜੀਠੀਏ ਨੂੰ ਬਚਾ ਲਈਏ। ਮਜੀਠੀਏ ਨੂੰ ਬਚਾਉਣ ਦੀ ਖਾਤਰ ਸਾਰਾ ਜਿਹੜਾ ਨਜ਼ਲਾ ਆ ਉਹ ਸਾਡੇ ਤੇ ਇਹ ਸਿੱਟਿਆ ਇਹਨਾਂ ਨੇ ਪ੍ਰੈਸ਼ਰ ਨਾਲ, ਕਿਉਂਕਿ ਸਰਕਾਰ ਜਿਹੜੀ ਆ ਉਹਦੇ 'ਚ ਭਾਈਵਾਲ ਆ ਤੇ ਸਰਕਾਰ ਇਹਦੀ ਜਿਹੜੀ ਆ, ਮੈਂ ਤੇ ਕਹੂੰਗਾ ਵੀ ਮਜੀਠੀਏ ਦੀ ਵੀ ਇਨਵੈਸਟੀਗੇਸ਼ਨ ਪ੍ਰੋਪਰ ਹੋਵੇ, ਆਪੇ ਪਤਾ ਲੱਗ ਜਾਊ। ਕੋਈ ਸੈੱਟ ਬਣਾ ਦੇਣ ਕੋਈ ED।
ਜਿਹੜੀ ਉਹ Investigation ਹੈ ਹੁਣ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਹੋਵੇ, ਉਹ ਕੌਣ ਕਰੇ? ਮਤਲਬ ED ਨੇ ਤਾਂ ਪਹਿਲਾਂ ਹੀ ਕੀਤੀ ਹੈ।
ਨਹੀਂ ਨਹੀਂ, ਸਾਡੀ ਤਾਂ ਹੋ ਗਈ, ਸਾਡੀ ਤਾਂ ਹੁਣ ਨਹੀਂ ਹੋਣੀ, ਮਜੀਠੀਆ ਦੀ ਤਾਂ ਕਰਨਾ।
ਹਾਂ, ਨਹੀਂ, ਮਜੀਠੀਆ ਦੀ ਕੌਣ ਕਰੇ?
ED ਕਰੇ।
ED ਨੇ ਤਾਂ ਪਹਿਲਾਂ ਕੀਤੀ।
ਕੀਤੀ ਨਹੀਂ ਨਾ ਪੂਰੀ।
ਅੱਛਾ,
ਪੂਰੀ ਨਹੀਂ ਨਾ ਕੀਤੀ। ਪੂਰੀ ਕੀਤੀ ਹੁੰਦੀ ਤੇ ਉਹਨੂੰ ਵੀ ਟਾਈਮ ਐਂਡ ਅਗੇਨ ਬੁਲਾਉਂਦੇ। ਉਹ ਤਾਂ ਇੱਕ ਘੰਟੇ ਲਈ ਬੁਲਾਇਆ, ਸਿਰਫ ਮੂੰਹ ਪੂੰਝਣ ਲਈ ਵੀ ਮੀਡੀਏ ਦਾ ਵੀ ਉਹਦੀ ਗੱਲ ਨਾ ਜਾਵੇ, ਜਦੋਂ ਕਿ ਸਾਡੀ ਚਾਰ ਚਾਰ ਵਾਰੀ ਬੁਲਾ ਕੇ ਚਾਰ ਚਾਰ ਪੰਜ ਪੰਜ ਘੰਟੇ ਕੀਤੀ ਗਈ। ਮੇਰਾ ਮਤਲਬ ਤੇ ਇਹ ਆ ਵੀ ਉਹ ਸਰਕਾਰ ਦੇ ਵਿੱਚ ਹੋਣ ਕਰਕੇ ਉਹਨੂੰ ਤਾਂ ਦਬਾ ਲਿਆ ਤੇ ਸਾਨੂੰ ਉਹਨਾਂ ਨੇ ਜਿਹੜਾ ਆ ਇੱਧਰ ਫਸਾਇਆ।
ਮਤਲਬ ED ਜਿਹੜਾ ਹੈ ਉਹ ਸੈਂਟਰ ਦੇ ਅੰਡਰ ਆਉਂਦਾ ਹੈ ਤੇ ਸੈਂਟਰ 'ਚ ਆਪਸੀ ਭਾਈਵਾਲ ਤਾਂ ਹੈ ਹੀ ਨੇ, ਤੇ ED ਅਗਰ ਫਿਰ ਤੋਂ ਜਾਂਚ ਕਰੇਗਾ, ਤੁਹਾਨੂੰ ਲੱਗਦਾ ਹੈ ਕਿ ਦੁਬਾਰਾ ਸਹੀ ਜਾਂਚ ਕਰੇਗਾ?
ਹਾਂਜੀ, ਦੇਖੋ, ED ਨੂੰ ਕਰਨੀ ਚਾਹੀਦੀ ਆ। ਅਸੀਂ ਤਾਂ ਇਹ ਕਹਾਂਗੇ ਕਿਉਂਕਿ ਏਜੰਸੀ ਕੋਈ ਵੀ ਹੋਵੇ ਉਹਨੂੰ ਫੇਅਰ ਕੰਮ ਕਰਨਾ ਚਾਹੀਦਾ। ਕੋਈ ਵੀ ਏਜੰਸੀ ਹੋਵੇ ਉਹਨੂੰ ਫੇਅਰ ਕਰਨਾ ਚਾਹੀਦਾ। ਸੈੱਟ ਬਣਾ ਦੇਣ, ਕੋਈ ਸੈੱਟ ਬਣਾ ਕੇ ਕਰ ਲੈਣ, ਸਾਡੀ ਵੀ ਦੁਬਾਰਾ ਕਰ ਲੈਣ, ਸਾਡੀ ਵੀ ਦੁਬਾਰਾ ਸੈੱਟ ਬਣਾ ਕੇ ਕਰ ਲੈਣ,
ਮਤਲਬ ਤੁਸੀਂ ਕਹਿ ਰਹੇ ਹੋ ਕਿ ਸਾਰੇ ਮਾਮਲੇ ਦੀ ਦੁਬਾਰਾ ED ਜਾਂਚ ਕਰ ਲੇ, ਵਿੱਚ ਮਜੀਠੀਆ।
ਸੈੱਟ ਬਣਾ ਦੇਣ। ਮੈਂ ਤਾਂ ਜੇਟਲੀ ਸਾਹਿਬ ਨੂੰ ਮਿਲਣ ਗਿਆ ਸੀ, ਸਾਨੂੰ ਮਿਲੇ ਨਹੀਂ। ਮੈਂ ਉਹਨਾਂ ਨੂੰ ਇਹੀ ਕਹਿਣਾ ਸੀ ਵੀ ਤੁਸੀਂ ਸੈੱਟ ਬਣਾਓ, ਦੁਬਾਰਾ ਕਰੋ, ਵੀ ਸਾਡਾ ਤਾਂ ਇਹਦੇ ਨਾਲ ਲਿੰਕ ਕੋਈ ਨਹੀਂ, ਜਿਹਦਾ ਲਿੰਕ ਆ ਉਹਨੂੰ ਤੁਸੀਂ ਦਬਾ ਲਿਆ।
ਤੇ ਇੱਕ ਕੈਪਟਨ ਨੇ ਇਲੈਕਸ਼ਨ ਤੋਂ ਪਹਿਲਾਂ ਵੀ ਕਿਹਾ ਸੀ, ਹੁਣ ਉਹ ਸੀਐਮ ਵੀ ਨੇ, ਕਿ ਇਹ ਮਸਲਾ ਜਿਹੜਾ ਹੈ ਅਗਰ ਆਪਾਂ ਸੀਬੀਆਈ ਨੂੰ ਦਿੰਨੇ ਆ ਤਾਂ ਸੀਬੀਆਈ ਇਹ ਬਹੁਤ ਲਟਕ ਸਕਦਾ ਹੈ, ਤੇ ਤੁਸੀਂ ਇਹਦੇ ਨਾਲ ਸਹਿਮਤ ਹੋ?
ਨਹੀਂ, ਉਹ ਸੀਬੀਆਈ ਕੈਪਟਨ ਸਾਹਿਬ ਨੇ ਠੀਕ ਗੱਲ ਉਦੋਂ ਆਖੀ ਸੀ ਵੀ ਇਹ ਕਿ ਜੇ ਕੇਸ ਨੂੰ ਲਟਕਾਉਣਾ ਜੇ ਜਾਵੇ ਸੀਬੀਆਈ ਦੇ ਵਿੱਚ ਫਿਰ ਹੋਰ ਲੰਬਾ ਹੋ ਜਾਣਾ ਸੀ। ਇਸ ਕਰਕੇ ਉਹਨਾਂ ਨੇ ਇਸ ਐਂਗਲ ਤੋਂ ਗੱਲ ਇਹ ਕੀਤੀ ਸੀ।
ਮਤਲਬ ਹੁਣ ED ਦੁਬਾਰਾ ਜਾਂਚ ਕਰੇ ਇਸ ਸਾਰੇ ਮਸਲੇ ਦੀ।
ਸੈੱਟ ਬਣਾ ਦੇਵੇ, ਮੈਂ ਕਹਿੰਦਾ ਸਾਨੂੰ ਵੀ ਕਰੇ, ਉਹਦਾ ਵੀ ਕਰੇ, ਸੈੱਟ ਬਣਾ ਕੇ ਕਰ ਲਵੇ ED। ਮੈਂ ਤਾਂ ਮਿਨਿਸਟਰ ਸਾਹਿਬ ਨੂੰ ਕਹੂੰਗਾ ਬਈ ਉਹ ਉਹਨਾਂ ਦਾ ਕੇਸ ਆ, ਉਹਨਾਂ ਦੇ ਕੋਲ ਪੋਰਟਫੋਲੀਓ ਆ, ਉਹ ਇੱਕ ਸੈੱਟ ਬਣਾਉਣ, ਦੁਬਾਰਾ ਜਾਂਚ ਕਰ ਲੈਣ। ਸਾਡੇ ਕਾਗਜ਼ ਪੱਤਰ ਦੀ ਅਸੀਂ ਤਾਂ ਪੇਸ਼ ਕੀਤੇ ਆ, ਉਹਨੂੰ ਤਾਂ ਇੱਕੋ ਵਾਰੀ ਸੱਦਿਆ, ਸਾਨੂੰ ਚਾਰ ਵਾਰੀ ਬੁਲਾ ਬੁਲਾ ਕੇ ਕੀਤਾ।
ਅੱਛਾ, ਤੁਸੀਂ ਮਿਨਿਸਟਰ ਨੂੰ ਮਿਲ ਕੇ ਕਹੋਗੇ, ਅਰੁਣ ਜੇਟਲੀ?
ਨਹੀਂ, ਮਿਲੇ ਨਹੀਂ ਸਾਨੂੰ, ਮੈਂ ਗਿਆ ਸੀ ਮਿਲਣ।
ਨਹੀਂ ਹੁਣ
ਨਹੀਂ, ਹੁਣ ਕੀ ਕਹਿਣਾ, ਹੁਣ ਤਾਂ ਅਟੈਚ ਜੋ ਆ ਗਿਆ ਅਖਬਾਰ ਦੇ ਵਿੱਚ, ਹੁਣ ਸਾਡੀ ਪ੍ਰਾਪਰਟੀ ਅਟੈਚ ਹੋ ਗਈ ਆ, ਹੁਣ ਤਾਂ ਕਾਨੂੰਨੀ ਲੜਾਈ ਲੜਾਂਗੇ ਅਸੀਂ।
ਤੇ ਕਿੰਨਾ ਲੱਗਦਾ ਹੈ ਕਿ ਤੁਹਾਨੂੰ ਪੋਲੀਟੀਕਲੀ ਹੈ, ਹੁਣ ਜਦੋਂ ਕਿ ਸੈਸ਼ਨ ਚੱਲ ਰਿਹਾ ਹੈ ਤੇ ਇਲੈਕਸ਼ਨ ਹੋ ਚੁੱਕੇ ਹੈ, ਕਾਂਗਰਸ ਆ ਚੁੱਕੀ ਹੈ ਸੱਤਾ 'ਚ, ਤੇ ਇਹ ਕਿੰਨਾ ਕੁ ਹੈ ਪੋਲੀਟੀਕਲੀ?
ਇਹ ਤਾਂ ਟੋਟਲੀ ਪੋਲੀਟੀਕਲਾਈਜ਼ ਹੈ ਜੀ, ਹੋ ਗਿਆ। ਦੇਖੋ, ਮੈਂ ਤਾਂ ਇਹ ਕਹੂੰਗਾ, ਕਿਸੇ ਵਕਤ ਸਰਕਾਰ ਨੇ ਸੀਬੀਆਈ ਨੂੰ ਆਪਣਾ ਟੂਲ ਬਣਾਇਆ ਸੀ ਵਿਰੋਧੀਆਂ ਨੂੰ ਮਾਰਨ ਲਈ। ਹੁਣ ED ਜਿਹੜੀ ਹੈ ਨਾ, ਉਹ ਵਿਰੋਧੀਆਂ ਨੂੰ ਮਾਰਨ ਲਈ ਸਰਕਾਰ ਨੇ ਵਰਤੀ ਹੈ। ਹੁਣ ਉਧਰ ਵੀਰਭੱਦਰ ਸਿੰਘ ਨੂੰ ਕਿਉਂਕਿ ਆਪੋਜੀਸ਼ਨ 'ਚ ਉਹਨੂੰ ਬੁਲਾਇਆ ਜਾ ਰਿਹਾ, ਅਮਰਿੰਦਰ ਸਿੰਘ ਨੂੰ ਸੱਦੀ ਜਾ ਰਿਹਾ ਸੀ ਕਿਉਂਕਿ ਵਿਰੋਧੀ 'ਚ ਆ, ਸਾਨੂੰ ਅਸੀਂ ਵਿਰੋਧ 'ਚ ਚਲੇ ਗਏ ਸੀ, ਸਾਨੂੰ ਇਹਦੇ ਵਿੱਚ ਫਸਾਇਆ ਜਾ ਰਿਹਾ। ਇਹ ਤਾਂ ਇਹਨਾਂ ਨੇ ਹੁਣ ਸਰਕਾਰ ਨੇ ਵਿਰੋਧੀਆਂ ਨੂੰ ਮਾਰਨ ਦੇ ਲਈ ਇੱਕ ਟੂਲ ਬਣਾ ਲਿਆ ED ਨੂੰ।
ਇਹ ਹੁਣ ED ਜਿਹੜਾ ਸੈਂਟਰ ਦਾ ਟੂਲ ਹੋ ਗਿਆ।
ਹਾਂ, ਹੋ ਗਿਆ, ਹੋ ਗਿਆ, ਹੋ ਗਿਆ। ਤਾਂ ਸਪਸ਼ਟ ਹੀ ਹੁੰਦਾ ਵੀ ਇੱਕ ਨੂੰ ਤੁਸੀਂ ਫਸਾ ਜਾਂਦੇ ਆ, ਇੱਕ ਨੂੰ ਤੁਸੀਂ ਛੱਡੀ ਜਾਂਦੇ ਆ। ਉਹਨੂੰ ਇਸ ਕਰਕੇ ਛੱਡਦੀ ਆ ਨਾ ਵੀ ਉਹਦੀ ਭੈਣ ਆ ਉੱਥੇ ਵਜ਼ੀਰ ਆ, ਇਸੇ ਕਰਕੇ ਵੀ ਸਾਡਾ ਰਿਸ਼ਤੇਦਾਰ ਨਹੀਂ ਹੈ ਕੋਈ ਸਰਕਾਰ 'ਚ, ਵੀ ਇਹਨਾਂ ਤੇ ਇਹ ਤਾਂ ਕਮਜ਼ੋਰ ਬੰਦੇ ਆ, ਵੀ ਇਹਨਾਂ ਨੂੰ ਕੀ, ਇਹਨਾਂ ਨੂੰ ਫਸਾ ਲਓ।
ਇਹ ਸੀ ਸਰਵਨ ਸਿੰਘ Phillaur. ਇਹਨਾਂ ਦਾ ਕਹਿਣਾ ਹੈ ਕਿ ਜਿਹੜਾ ਮਾਮਲਾ ਹੈ, ED ਨੇ ਹੀ ਇਹਦੀ ਜਾਂਚ ਕੀਤੀ ਹੈ, ਪਰ ਇਹਦੀ ਜਾਂਚ ਇੱਕ ਵਾਰੀ ਫਿਰ ਹੋਣੀ ਚਾਹੀਦੀ ਹੈ, ਕਿਉਂਕਿ ਵਿਕਰਮ ਮਜੀਠੀਆ ਨੂੰ ਸਿਰਫ ਇੱਕੋ ਵਾਰ ਬੁਲਾਇਆ ਗਿਆ ਤੇ ਇਹਨਾਂ ਨੂੰ ਕਈ ਵਾਰੀ ਬੁਲਾਇਆ ਗਿਆ। ਤੇ ਇਹਨਾਂ ਦਾ ਕਹਿਣਾ ਹੈ ਕਿ ਸੈੱਟ ਬਣਾ ਕੇ ਇਸ ਮਾਮਲੇ ਦੀ ਫਿਰ ਤੋਂ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਪੂਰੀ ਤਰ੍ਹਾਂ ਪੋਲੀਟੀਕਲੀ ਮੋਟੀਵੇਟਿਡ ਹੈ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, ABP news, Jalandhar.